ਉਹਨਾਂ ਦੀ ਡੈਥ ਹੁੰਦੀ ਹੈ ਤਾਂ ਮੇਰੀ ਉਮਰ 12-13 ਸਾਲ ਦੀ ਸੀ, ਮੈਨੂੰ ਨਹੀਂ ਸਮਝ ਸੀ। ਪਰ ਹੁਣ ਜਦੋਂ ਸਿੰਘ ਮਿਲਦੇ ਨੇ, ਜੋ ਦੱਸਦੇ ਨੇ ਵੀ ਸੰਘਰਸ਼ ਵਾਲੇ ਦਿਨਾਂ ਦੇ ਵਿੱਚ ਜਾਂ 1995 ਤੱਕ ਜੋ ਹੁੰਦਾ ਹੈ, ਸਾਨੂੰ ਕਿਵੇਂ ਪ੍ਰੋਫੈਸਰ ਸੁਖਜਿੰਦਰ ਸਿੰਘ ਨੇ ਸਮਝਾਉਣਾ ਵੀ ਸਿੰਘੋ, ਆਪਾਂ ਇਹ ਜੋ ਲੜਾਈ ਲੜਨੀ ਹੈ, ਇਹ ਕਿਸ ਵਿਉਂਤ ਨਾਲ ਚੱਲਣਾ ਹੈ, ਜੇ ਅਸੀਂ ਲੰਮੇ ਚੱਲਣਾ ਹੈ ਤਾਂ ਕਿਸ ਸਮਝ ਨਾਲ ਅਸੀਂ ਲੜਾਈ ਲੜਨੀ ਹੈ। ਕਿਉਂਕਿ ਸਿੰਘਾਂ ਨੂੰ ਕਈ ਲੜਾਈਆਂ ਲੜਨੀਆਂ ਪੈਂਦੀਆਂ ਨੇ, ਇੱਕ ਸਰਕਾਰਾਂ ਨਾਲ, ਇੱਕ ਆਪਣੇ ਹੀ ਲੋਕਾਂ ਨਾਲ, ਇੱਕ ਉਹ ਧਿਰ ਹੈ ਜਿਹਨੂੰ ਤੁਸੀਂ ਏਜੰਸੀਆਂ ਦਾ ਨਾਂ ਦੇ ਦਿੰਦੇ ਹੋ, ਪੁਲਿਸ ਵਾਲੇ ਕਹਿ ਦਿੰਦੇ ਆ ਵੀ ਸਾਡੇ ਲਈ ਲੜਾਈਆਂ ਬਹੁਤ ਔਖੀਆਂ ਨੇ। ਪਰ ਜੇ ਅਸੀਂ ਇਕੱਠੇ ਹੋ ਕੇ, ਸੁਹਿਰਦ ਹੋ ਕੇ, ਜਿਨ੍ਹਾਂ ਸਿੰਘਾਂ ਨੂੰ ਸਮਝ ਹੈ ਉਹ ਸਾਨੂੰ ਪ੍ਰੇਰਿਤ ਕਰਦੇ ਰਹਿਣਗੇ, ਤਾਂ ਅਸੀਂ ਇਹ ਸਮਾਗਮਾਂ ਨੂੰ ਮਨਾਉਂਦੇ ਰਵਾਂਗੇ, ਇਹਨਾਂ ਸਿੰਘਾਂ ਤੋਂ ਪ੍ਰੇਰਨਾ ਲੈਂਦੇ ਰਵਾਂਗੇ। ਉਸ ਫਿਲਮ 'ਚ ਕਿਰਦਾਰ ਸਿੱਖਾਂ ਦੇ 1984 ਦੇ ਜੋ ਸਿੰਘ ਨੇ, ਜੋ ਸ਼ਹੀਦ ਸਿੰਘ ਨੇ, ਉਹਨਾਂ ਦੇ ਕਿਰਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਉਹਨਾਂ ਦੇ ਕਿਰਦਾਰਾਂ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਜਜ਼ਬੇ ਨੂੰ ਨੀਵਾਂ ਦਿਖਾਇਆ ਜਾਂਦਾ ਹੈ। ਇਹ ਨਹੀਂ ਸੱਚਾਈ, ਇਹਦਾ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ, ਹਰੇਕ ਲੈਵਲ ਤੇ ਕਰਨਾ ਚਾਹੀਦਾ ਹੈ। ਐਸਜੀਪੀਸੀ ਨੂੰ ਸਾਨੂੰ ਬੇਨਤੀ ਕਰਨੀ ਚਾਹੀਦੀ ਹੈ, ਜਿੰਨੀਆਂ ਸੰਸਥਾਵਾਂ ਨੇ ਆਪਣੇ ਲੈਵਲ ਤੇ ਇਹਦਾ ਅਸੀਂ ਏਕਾ ਕਰਕੇ ਵਿਰੋਧ ਕਰੀਏ ਤੇ ਇਹਨੂੰ ਚੱਲਣ ਨਾ ਦਈਏ, ਕਿਉਂਕਿ ਸਾਨੂੰ ਤਾਂ ਸਿਰਫ ਜੋ ਸ਼ਹੀਦ ਸਿੰਘ ਨੇ, ਜੋ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਹੈ, ਇਹੀ ਜੀਵਨ ਜਾਚ ਹੈ। ਅਸੀਂ ਫਿਲਮਾਂ ਤੋਂ ਕੁਝ ਨਹੀਂ ਸਿੱਖ ਸਕਦੇ, ਨਾ ਹੀ ਅਸੀਂ ਸਿੱਖਣਾ ਉਹਨਾਂ ਤੋਂ, ਨਾ ਹੀ ਉਹ ਸਾਨੂੰ ਸਿਖਾ ਸਕਦੀ। ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠੀ ਸੰਗਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ ਇਕੱਠੇ ਹੋਏ ਹਾਂ, ਜਿਨ੍ਹਾਂ ਨੇ ਗੁਰੂ ਦੇ ਅਦਬ ਸਤਿਕਾਰ ਨੂੰ, ਕੌਮ ਦੀ ਲੱਥੀ ਪੱਗ ਨੂੰ ਸਿਰ ਤੇ ਰੱਖਿਆ ਔਰ ਆਪਾ ਨਾ ਸੋਚ ਕੇ, ਕੋਈ ਮੁਨਾਫਾ, ਕੋਈ ਨਿੱਜ ਦਾ ਨਾ ਉਹਨਾਂ ਨੇ ਫਾਇਦਾ ਸੋਚ ਕੇ ਕੌਮ ਲਈ, ਗੁਰੂ ਸਾਹਿਬ ਲਈ ਆਪਣੀ ਕੁਰਬਾਨੀ ਕੀਤੀ ਔਰ ਸਾਨੂੰ ਪ੍ਰੇਰਨਾ ਦਿੱਤੀ ਹੈ ਕਿ ਅਸੀਂ ਉਹਨਾਂ ਤੋਂ, ਉਹਨਾਂ ਦੇ ਜੀਵਨ ਤੋਂ ਇਹ ਸਿੱਖਿਆ ਲੈ ਸਕੀਏ ਕਿ ਜ਼ਿੰਦਗੀ ਦੇ ਵਿੱਚ ਨਫੇ ਨੁਕਸਾਨ ਇੱਕ ਸਮਾਜਿਕ ਜੀਵਨ ਦਾ ਹਿੱਸਾ ਹੋ ਸਕਦੇ ਨੇ, ਪਰ ਜਿੱਥੇ ਗੁਰਸਿੱਖ ਦਾ ਜੀਵਨ ਹੈ, ਗੁਰੂ ਤੋਂ ਪ੍ਰੇਰਿਤ ਹੋ ਕੇ ਗੁਰਸਿੱਖ ਨੇ ਗੁਰੂ ਦੇ ਅਦਬ ਸਤਿਕਾਰ ਦੇ ਵਿੱਚ ਕੋਈ ਸਮਝੌਤਾ ਨਹੀਂ।
ਜੋ ਸਿੱਖ ਮਾਲਵਾ ਜਥਾ ਹੈ ਔਰ ਇੱਥੋਂ ਦੀ ਸੰਗਤ, ਪਿੰਡ ਆਲੋਅਰਖ ਦੀ ਸਮੁੱਚੀ ਨਗਰ ਦੀ ਸੰਗਤ ਨੇ ਜੋ ਉਪਰਾਲੇ ਕੀਤੇ ਨੇ, ਬਹੁਤ ਸ਼ਲਾਘਾਯੋਗ ਨੇ। ਸਾਨੂੰ ਵੀਰ ਮਲਕੀਤ ਸਿੰਘ ਦੀ ਕਿਤਾਬਾਂ ਤੋਂ ਬਹੁਤ ਜਾਣਨ ਨੂੰ ਮਿਲਿਆ ਹੈ ਕਿ ਸੰਗਰੂਰ ਦੀ ਸੰਗਤ ਔਰ ਜੋ ਭਵਾਨੀਗੜ੍ਹ ਦੇ ਏਰੀਏ ਦੇ ਵਿੱਚ ਸ਼ਹੀਦ ਸਿੰਘ ਹੋਏ ਨੇ, ਉਹਨਾਂ ਪਰਿਵਾਰਾਂ ਬਾਰੇ ਅਸੀਂ ਜਾਣ ਸਕੇ ਹਾਂ। ਮੇਰੇ ਪਿਤਾ ਪ੍ਰੋਫੈਸਰ ਸੁਖਜਿੰਦਰ ਸਿੰਘ ਭਵਾਨੀਗੜ੍ਹ ਦੇ ਵਿੱਚ ਪ੍ਰੋਫੈਸਰ ਸਨ ਔਰ ਉਹਨਾਂ ਦਾ ਜੀਵਨ ਵੀ ਸਾਡੇ ਲਈ ਪ੍ਰੇਰਨਾ ਹੈ। ਜਿੰਨਾ ਉਹ ਸਿੰਘਾਂ ਨੂੰ ਪਿਆਰ ਕਰਦੇ ਸੀ, ਗਲ ਨਾਲ ਲਾਉਂਦੇ ਸੀ ਔਰ ਸਾਂਭ ਕੇ ਰੱਖਦੇ ਸੀ। ਸਾਂਭ ਕੇ ਰੱਖਣ ਤੋਂ ਮੇਰਾ ਇਹ ਭਾਵ ਹੈ ਕਿ ਜਦੋਂ ਉਹਨਾਂ ਦੀ ਡੈਥ ਹੁੰਦੀ ਹੈ ਤਾਂ ਮੇਰੀ ਉਮਰ 12-13 ਸਾਲ ਦੀ ਸੀ, ਮੈਨੂੰ ਨਹੀਂ ਸਮਝ ਸੀ। ਪਰ ਹੁਣ ਜਦੋਂ ਸਿੰਘ ਮਿਲਦੇ ਨੇ, ਜੋ ਦੱਸਦੇ ਨੇ ਵੀ ਸੰਘਰਸ਼ ਵਾਲੇ ਦਿਨਾਂ ਦੇ ਵਿੱਚ ਜਾਂ 1995 ਤੱਕ ਜੋ ਹੁੰਦਾ ਹੈ, ਸਾਨੂੰ ਕਿਵੇਂ ਪ੍ਰੋਫੈਸਰ ਸੁਖਜਿੰਦਰ ਸਿੰਘ ਨੇ ਸਮਝਾਉਣਾ ਵੀ ਸਿੰਘੋ, ਆਪਾਂ ਇਹ ਜੋ ਲੜਾਈ ਲੜਨੀ ਹੈ, ਇਹ ਕਿਸ ਵਿਉਂਤ ਨਾਲ ਚੱਲਣਾ ਹੈ, ਜੇ ਅਸੀਂ ਲੰਮੇ ਚੱਲਣਾ ਹੈ ਤਾਂ ਕਿਸ ਸਮਝ ਨਾਲ ਅਸੀਂ ਲੜਾਈ ਲੜਨੀ ਹੈ। ਕਿਉਂਕਿ ਸਿੰਘਾਂ ਨੂੰ ਕਈ ਲੜਾਈਆਂ ਲੜਨੀਆਂ ਪੈਂਦੀਆਂ ਨੇ, ਇੱਕ ਸਰਕਾਰਾਂ ਨਾਲ, ਇੱਕ ਆਪਣੇ ਹੀ ਲੋਕਾਂ ਨਾਲ, ਇੱਕ ਉਹ ਧਿਰ ਹੈ ਜਿਹਨੂੰ ਤੁਸੀਂ ਏਜੰਸੀਆਂ ਦਾ ਨਾਂ ਦੇ ਦਿੰਦੇ ਹੋ, ਪੁਲਿਸ ਵਾਲੇ ਕਹਿ ਦਿੰਦੇ ਆ ਵੀ ਸਾਡੇ ਲਈ ਲੜਾਈਆਂ ਬਹੁਤ ਔਖੀਆਂ ਨੇ। ਪਰ ਜੇ ਅਸੀਂ ਇਕੱਠੇ ਹੋ ਕੇ, ਸੁਹਿਰਦ ਹੋ ਕੇ, ਜਿਨ੍ਹਾਂ ਸਿੰਘਾਂ ਨੂੰ ਸਮਝ ਹੈ ਉਹ ਸਾਨੂੰ ਪ੍ਰੇਰਿਤ ਕਰਦੇ ਰਹਿਣਗੇ, ਤਾਂ ਅਸੀਂ ਇਹ ਸਮਾਗਮਾਂ ਨੂੰ ਮਨਾਉਂਦੇ ਰਵਾਂਗੇ, ਇਹਨਾਂ ਸਿੰਘਾਂ ਤੋਂ ਪ੍ਰੇਰਨਾ ਲੈਂਦੇ ਰਵਾਂਗੇ। ਅੱਜ ਪਿਰਤ ਚੱਲ ਪਈ ਫਿਲਮਾਂ ਬਣਾਉਣ ਦੀ, ਨਵੀਂ ਫਿਲਮ ਆ ਗਈ। ਉਸ ਫਿਲਮ 'ਚ ਕਿਰਦਾਰ ਸਿੱਖਾਂ ਦੇ 1984 ਦੇ ਜੋ ਸਿੰਘ ਨੇ, ਜੋ ਸ਼ਹੀਦ ਸਿੰਘ ਨੇ, ਉਹਨਾਂ ਦੇ ਕਿਰਦਾਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਉਹਨਾਂ ਦੇ ਕਿਰਦਾਰਾਂ ਨੂੰ, ਉਹਨਾਂ ਦੀ ਸੋਚ ਨੂੰ, ਉਹਨਾਂ ਦੇ ਜਜ਼ਬੇ ਨੂੰ ਨੀਵਾਂ ਦਿਖਾਇਆ ਜਾਂਦਾ ਹੈ। ਇਹ ਨਹੀਂ ਸੱਚਾਈ, ਇਹਦਾ ਸਾਨੂੰ ਡਟ ਕੇ ਵਿਰੋਧ ਕਰਨਾ ਚਾਹੀਦਾ ਹੈ, ਹਰੇਕ ਲੈਵਲ ਤੇ ਕਰਨਾ ਚਾਹੀਦਾ ਹੈ। ਐਸਜੀਪੀਸੀ ਨੂੰ ਸਾਨੂੰ ਬੇਨਤੀ ਕਰਨੀ ਚਾਹੀਦੀ ਹੈ, ਜਿੰਨੀਆਂ ਸੰਸਥਾਵਾਂ ਨੇ ਆਪਣੇ ਲੈਵਲ ਤੇ ਇਹਦਾ ਅਸੀਂ ਏਕਾ ਕਰਕੇ ਵਿਰੋਧ ਕਰੀਏ ਤੇ ਇਹਨੂੰ ਚੱਲਣ ਨਾ ਦਈਏ, ਕਿਉਂਕਿ ਸਾਨੂੰ ਤਾਂ ਸਿਰਫ ਜੋ ਸ਼ਹੀਦ ਸਿੰਘ ਨੇ, ਜੋ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਹੈ, ਇਹੀ ਜੀਵਨ ਜਾਚ ਹੈ। ਅਸੀਂ ਫਿਲਮਾਂ ਤੋਂ ਕੁਝ ਨਹੀਂ ਸਿੱਖ ਸਕਦੇ, ਨਾ ਹੀ ਅਸੀਂ ਸਿੱਖਣਾ ਉਹਨਾਂ ਤੋਂ, ਨਾ ਹੀ ਉਹ ਸਾਨੂੰ ਸਿਖਾ ਸਕਦੀਆਂ। ਇਹ ਬੇਨਤੀਆਂ ਨੇ। ਬਹੁਤ ਸੰਗਤ ਦਾ ਉਪਰਾਲਾ ਹੈ, ਸਾਨੂੰ ਸਿੱਖਿਆ ਮਿਲਦੀ ਹੈ, ਅਸੀਂ ਆਪਣੇ ਜੀਵਨ 'ਚ ਇਹਨੂੰ ਲਾਗੂ ਕਰੀਏ। ਸਾਰੀ ਹੀ ਸੰਗਤ ਦਾ ਬਹੁਤ ਧੰਨਵਾਦ। ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।